ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪਾਰਟੀ ਵੀਅਰ ਰੇਂਜ, Ramtex ਦੀ ਰੇਂਜ ਆ, Ramtex ਦੇ ਸੂਟ ਆ, ਬਹੁਤ ਸੋਹਣੇ ਪਿਓਰ ਵਿਸਕੋਸ ਦੀ ਕੁਆਲਿਟੀ ਦੇ ਨਾਲ ਆ, ਜਾਣੀ ਕਿ ਬਹੁਤ ਉੱਪਰ ਕੁਆਲਿਟੀ ਆ, ਵਿਸਕੋਸ ਦੀ ਸਾਰੀ ਕੁਆਲਿਟੀ ਆ, ਪਿਓਰ ਔਰਗੈਂਜ਼ਾ ਦਾ ਫੈਬਰਿਕ ਲੱਗਿਆ ਹੋਊਗਾ, ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ। ਜਿਵੇਂ ਕਿ ਬਹੁਤ ਭੈਣਾਂ ਦੀ ਡਿਮਾਂਡ ਸੀ ਕਿ ਦੀਦੀ ਲੱਖੜੀਆਂ ਆ ਰਹੀਆਂ ਨੇ, ਕੁਝ ਸਪੈਸ਼ਲ ਕੁਝ ਅਲੱਗ ਲੈ ਕੇ ਆਓ, ਤਾਂ ਉੱਦਾਂ ਆਪਾਂ ਉਹਨਾਂ ਭੈਣਾਂ ਦੀ ਫੁੱਲ ਔਨ ਡਿਮਾਂਡ ਦੇ ਉੱਪਰ ਇਹ ਚੀਜ਼ਾਂ ਲੈ ਕੇ ਆਏ ਆ। ਤੇ ਸਾਰੇ ਨਿਊ ਡਿਜ਼ਾਈਨ ਜਿਹੜੇ ਹਜੇ ਮਾਰਕੀਟ ਦੇ ਵਿੱਚ ਸਿਰਫ ਉਤਰੇ ਹੀ ਆ ਤੇ ਹਰ ਕਿਤੋਂ ਤੁਹਾਨੂੰ ਨਹੀਂ ਮਿਲਣੇ, ਉਹ ਵਾਲੇ ਸਾਰੇ ਡਿਜ਼ਾਈਨ ਨੇ। ਬਹੁਤ ਸੋਹਣੀ ਲੇਟੈਸਟ ਕਲੈਕਸ਼ਨ ਅੱਜ ਆਈਆਂ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਕਿਉਂਕਿ ਇਹ ਚੀਜ਼ਾਂ ਹਮੇਸ਼ਾ ਨਹੀਂ ਹੁੰਦੀਆਂ, ਰੇਅਰ ਹੀ ਆਉਂਦੀਆਂ ਨੇ ਤੇ ਰੇਅਰ ਜਿਹੀਆਂ ਹੀ ਰਹਿੰਦੀਆਂ ਨੇ ਇਹ। ਤੇ ਕਿਉਂਕਿ ਇਹ ਮਤਲਬ ਕਿ ਇੱਕ ਅਲੱਗ ਜਿਹੀ ਯੂਨੀਕ, ਕਿਉਂਕਿ Ramtex ਆ, Ramtex ਦਾ ਨਾਂ ਹੀ ਇੰਨਾ ਉਹ ਆ ਵੀ ਇਹ ਆਮ ਜਿਹੀ ਚੀਜ਼ ਨਹੀਂ ਬਣਾਉਂਦੇ, ਰੇਅਰ ਜਿਹੀ ਚੀਜ਼ ਬਣਾਉਂਦੇ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਦੇ ਨਾਲ ਆਈਆਂ। 4500 ਤੱਕ ਮਾਰਕੀਟ ਦੇ ਵਿੱਚੋਂ ਇਹੀ ਸੂਟ ਤੁਹਾਨੂੰ ਮਿਲਣੇ ਆ, ਜਿਹੜੇ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਸੀਂ ਘੱਟ ਤੋਂ ਘੱਟ ਦੇ ਵਿੱਚ ਨਿਊ ਡਿਜ਼ਾਈਨ ਜਿਹੜੇ ਕਿ ਹਜੇ ਹਰ ਕਿਤੇ ਸ਼ਾਪ ਦੇ ਉੱਤੇ ਨਹੀਂ ਆਏ ਜੀ, ਤੇ ਲੈ ਕੇ ਆਏ ਆ। ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਬਾਕੀ ਜਿਨ੍ਹਾਂ ਭੈਣਾਂ ਨੇ ਗਰੁੱਪ ਜੁਆਇਨ ਕੀਤਾ ਹੋਇਆ ਜਾਂ ਮੇਰੀ ਇੰਸਟਾ ਦੀ ਆਈਡੀ ਹੈ ਜੀ Chahal collection 27, ਉਹਨੂੰ ਜਾ ਕੇ ਫੋਲੋ ਕਰ ਸਕਦੇ ਹੋ। ਉਹ ਤੇ ਨਿਊ ਅਪਡੇਟ ਆਉਂਦੀਆਂ ਰਹਿੰਦੀਆਂ ਨੇ। ਕਈ ਵਾਰੀ ਕਿਸੇ ਸੂਟਸ ਦੀਆਂ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਦਾ ਤਾਂ ਉਹਨਾਂ ਨੂੰ ਮੈਂ ਸ਼ਾਰਟ ਦੇ ਵਿੱਚ ਪਾਉਂਦੀ ਆ, ਤਾਂ ਕਿ ਜੇ ਕੋਈ ਭੈਣਾਂ ਨੂੰ ਉਹਨਾਂ ਚੋਂ ਕੋਈ ਪਸੰਦ ਆ ਤਾਂ ਉਹਨਾਂ ਲਈ ਵੀ ਅਸੀਂ ਮੰਗਵਾ ਕੇ ਉਹਨਾਂ ਨੂੰ ਦੇ ਸਕੀਏ। ਇਸ ਲਈ ਕਈ ਵਾਰੀ ਜਾਂਦੇ ਜਾਂਦੇ ਸੂਟਾਂ ਦੇ ਅਸੀਂ ਸ਼ਾਰਟ ਬਣਾ ਕੇ ਉਹ ਤੇ ਜ਼ਰੂਰ ਪਾਉਂਦੇ ਆ ਇੰਸਟਾ ਤੇ। ਤੇ ਤਾਂ ਕਰਕੇ ਪਲੀਜ਼ ਇੰਸਟਾ ਦੀ ਆਈਡੀ ਹੈ ਜਿਹੜੀ, ਉਹਨੂੰ ਵੀ ਜ਼ਰੂਰ ਫੋਲੋ ਕਰ ਲਓ। ਬਾਕੀ ਗਰੁੱਪ ਵੀ ਜੁਆਇਨ ਕਰ ਲਓ। ਗਰੁੱਪ ਬਹੁਤ ਭੈਣਾਂ ਨੇ ਜੁਆਇਨ ਕੀਤਾ ਹੋਇਆ, 700 ਤੋਂ ਪਲੱਸ ਭੈਣਾਂ ਨੇ ਜਿਹੜੀਆਂ ਗਰੁੱਪ ਦੇ ਵਿੱਚ ਨੇ, ਜਿਨ੍ਹਾਂ ਕੋਲੇ ਸਭ ਤੋਂ ਪਹਿਲਾਂ ਇਹ ਸਾਰੀ ਵੀਡੀਓ ਪਹੁੰਚ ਜਾਂਦੀ ਆ। ਤੇ ਬਾਕੀ ਜਿਹੜੀਆਂ ਵੀ ਨਿਊ ਆਪਣੇ ਨਾਲ ਐਡ ਔਨ ਹੋ ਰਹੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੀਆਂ ਭੈਣਾਂ ਇੰਨੇ ਸੋਹਣੇ ਇੰਨੇ ਪਿਆਰ ਭਰੇ ਕਮੈਂਟ ਕਰਦੀਆਂ ਨੇ, ਤੇ ਵਾਹਿਗੁਰੂ ਵੱਲੋਂ ਯਾਨੀ ਕਿ ਤੁਸੀਂ ਇੰਨਾ ਜਦੋਂ ਪਿਆਰ ਦਿੰਦੇ ਹੋ ਨਾ, ਬੜਾ ਹੀ ਯਾਨੀ ਕਿ ਵਧੀਆ ਲੱਗਦਾ, ਬਹੁਤ ਵਧੀਆ ਤੁਸੀਂ ਐਪਰੀਸ਼ੀਏਟ ਕਰਦੇ ਹੋ ਇੱਕ ਮੇਰੇ ਛੋਟੇ ਜਿਹੇ ਕੰਮ ਨੂੰ, ਇੰਨਾ ਵਧੀਆ ਤੁਸੀਂ ਹੌਸਲਾ ਦਿੰਦੇ ਹੋ। Thank you so ਮੱਚ ਉਹਨਾਂ ਸਾਰੀਆਂ ਭੈਣਾਂ ਦਾ ਜਿਹੜਾ ਇੰਨਾ ਜ਼ਿਆਦਾ ਪਿਆਰ ਦੇ ਰਹੀਆਂ ਨੇ। ਲੋ ਜੀ, ਜ਼ਿਆਦਾ ਗੱਲਾਂ ਨਹੀਂ ਕਰਦੀ, ਦਿਖਾਉਣੀ ਆ ਲੱਖੜੀ ਸਪੈਸ਼ਲ ਯਾਨੀ ਕਿ ਵੀਡੀਓ ਬਣਨ ਲੱਗੀ ਆ, ਯਾਨੀ ਕਿ ਤੁਸੀਂ ਅਲੱਗ ਲੱਗੋਗੇ ਇਹ ਵਾਲੇ ਸੂਟ ਪਾ ਕੇ। ਬਾਕੀ ਜੇ ਤੁਹਾਡੇ ਘਰਾਂ 'ਚ ਵਿਆਹ ਸ਼ਾਦੀਆਂ ਆ ਰਹੀਆਂ ਨੇ, ਫੰਕਸ਼ਨ ਆ ਕੋਈ ਵੀ, ਤਾਂ ਤੁਸੀਂ ਇਹ ਵਾਲੀ ਚੀਜ਼ ਸਿੱਪੀ ਸਤਾਰੇ ਜਿਵੇਂ ਕਹਿ ਦਿੰਦੇ ਆ ਵੀ ਬਹੁਤ ਪਾ ਲਏ ਜੀ ਕਢਾਈਆਂ ਵਾਲੇ, ਤਾਂ ਅਲੱਗ ਜਿਹੀ ਲੁੱਕ ਚਾਹੀਦੀ ਆ, ਤਾਂ ਬਹੁਤ ਸੋਹਣੀ ਯੂਨੀਕ ਪਿਓਰ ਵਿਸਕੋਸ ਔਰਗੈਂਜਾ ਤੇ ਕੁਆਲਿਟੀ ਰਹੂਗੀ ਸਾਰੀ Ramtex Ramtex ਦੇ ਸੂਟ ਨੇ, ਸਾਰੀ ਸਟੈਂਪਿੰਗ ਮਿਲੂਗੀ, ਟੈਗ ਮਿਲਣਗੇ, ਸਭ ਕੁਝ ਮਿਲੂਗਾ ਸੂਟਾਂ ਦੇ ਉੱਪਰ। ਪਿਓਰ ਰਾਮਟੈਕਸ ਵਿਸਕੋਸ ਦੀ ਸਾਰੀ ਕੁਆਲਿਟੀ ਰਹੂਗੀ ਸੂਟਾਂ ਦੀ, ਕਿਉਂਕਿ ਰਾਮਟੈਕਸ ਦਾ ਤਾਂ ਨਾਂ ਸੁਣ ਕੇ ਹੀ ਭੈਣਾਂ ਨੂੰ ਪਤਾ, ਜਿਹੜੇ ਰਾਮਟੈਕਸ ਪਾਉਂਦੇ ਨੇ, ਵੀ ਇਹ ਕਿੱਦਾਂ ਦੀ ਕੁਆਲਿਟੀ ਬਣਾ ਰਹੇ ਨੇ ਤੇ ਕਿੱਦਾਂ ਦਾ ਇਹਨਾਂ ਦਾ ਕੱਪੜਾ ਹੁੰਦਾ। ਇਹ ਆਪਣੀ ਅੱਜ ਦੀ ਵੀਡੀਓ ਦਾ ਪਹਿਲਾ ਸੂਟ ਚੈੱਕ ਕਰ ਸਕਦੇ ਹੋ, ਮਹਿਰੂਨ ਕਲਰ ਦਾ, ਰੈੱਡ ਮਹਿਰੂਨ ਕਲਰ ਦਾ ਸੂਟ ਆ। ਆ ਸਾਰੀ ਡਿਜ਼ਾਈਨਿੰਗ ਹੋਈ ਆ ਸੂਟ ਦੇ ਵਿੱਚ, ਸਾਰੇ ਪਿੰਟੈਕਸ ਦਾ ਕੰਮ ਕੀਤਾ ਹੋਇਆ ਬਹੁਤ ਸੋਹਣਾ। ਸਾਰੇ ਪੱਲੇ ਦੇ ਉੱਪਰ ਡਿਜ਼ਾਈਨਿੰਗ ਆ, ਸਾਰੇ ਪੱਲੇ ਨੂੰ ਹੈਂਡ ਵਰਕ ਦੇ ਨਾਲ, ਟੋਟਲੀ ਹੈਂਡ ਵਰਕ, ਕੋਈ ਵੀ ਚੀਜ਼ ਉੱਪਰ ਨਹੀਂ ਧਰੀ ਹੋਈ, ਸਾਰੀ ਹੈਂਡ ਵਰਕ ਦੇ ਨਾਲ। ਦੇਖੋ ਇੱਥੋਂ ਤੁਹਾਨੂੰ ਪਤਾ ਲੱਗੂ, ਸਾਰਾ ਹੈਂਡ ਵਰਕ ਦੇ ਨਾਲ ਪੂਰਾ ਵਧੀਆ ਪਫ ਦਾ ਕੰਮ ਕੀਤਾ ਹੋਇਆ ਸਾਰੇ ਕਿਤੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੀਆਂ ਪ੍ਰਾਈਸ ਰੇਂਜਾਂ ਨੇ। ਵਿਸਕੋਸ ਔਰਗੈਂਜ਼ਾ ਦੀ ਕੁਆਲਿਟੀ ਆ, ਪ੍ਰਾਈਸ ਬਹੁਤ ਹੀ ਘੱਟ ਆ, 4500, 5000, 5500 ਤੱਕ ਮਾਰਕੀਟ ਦੇ ਵਿੱਚ ਇਹ ਸੂਟ ਸੇਲ ਹੋਣੇ ਨੇ, ਪਰ ਬਹੁਤ ਹੀ ਘੱਟ ਪ੍ਰਾਈਸ ਦੇ ਨਾਲ ਲੈ ਕੇ ਆਈ ਆ। ਪਲੀਜ਼ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸੇਮ ਜਿਵੇਂ ਫਰੰਟ ਆ, ਸੇਮ ਮਿਲੂਗੀ ਇਹਦੀ ਬੈਕ, ਸੇਮ ਬੈਕ ਦੇ ਉੱਪਰ ਉਸੇ ਤਰ੍ਹਾਂ ਪ੍ਰਿੰਟ ਮਿਲੂਗਾ। ਨਾਲ ਇਹਦੇ ਪਿਓਰ ਸਿਲਕ ਦੀ ਮਿਲੂਗੀ ਬਾਟਮ, ਪਿਓਰ ਸਿਲਕ ਦੀ ਮਿਲੂਗੀ ਬਾਟਮ, ਨਾਲ ਸੇਮ ਕਲਰ ਦੀ। ਤੇ ਰਾਮਟੈਕਸ ਤੁਸੀਂ ਦੇਖ ਸਕਦੇ ਹੋ, ਰਾਮਟੈਕਸ ਦੀ ਟੈਗਿੰਗ ਉਹਦੇ ਸੂਟਾਂ ਦੇ ਉੱਪਰ ਅਲੱਗ ਤੋਂ ਇਸ ਤਰ੍ਹਾਂ ਲੱਗ ਕੇ ਆਉਂਦੀ ਹੈ, ਜਿਹੜੇ ਵੀ ਰਾਮਟੈਕਸ ਦੇ ਸੂਟ ਹੁੰਦੇ ਨੇ। ਬਹੁਤ ਸੋਹਣੀ ਕੁਆਲਿਟੀ ਦੇ ਨਾਲ ਇਹ ਸੂਟ ਆਏ ਨੇ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਚੱਕ ਸਕਦੇ ਹੋ। ਨਾਲ ਇਹਨਾਂ ਦੇ ਮਿਲਣਗੇ ਜੀ ਤੁਹਾਨੂੰ ਵਿਸਕੋਸ ਦੇ ਦੁਪੱਟੇ। ਲਓ, ਰੈਡੀ ਹੋਏ ਪੀਸ ਦੀ ਲੁੱਕ ਕੁਛ ਇਦਾਂ ਜਿਹੀ ਆਊਗੀ। ਜਦੋਂ ਆਪਾਂ ਰੈਡੀ ਕਰਕੇ ਪਾਉਣਾ, ਇਹ ਤੋਂ ਵੀ ਕਿਤੇ ਸੋਹਣੀ ਲੁੱਕ ਆਉਣੀ ਆ, ਕਿਉਂਕਿ ਇਹ ਸਾਰਾ ਹੈਂਡ ਵਰਕ ਦਾ ਪੱਲੇ ਤੇ ਕੰਮ ਹੋਇਆ। ਬਹੁਤ ਸੋਹਣੇ ਕਲਰ ਚਾਰਟਾਂ ਉੱਪਰ ਇਹ ਸਾਰੇ ਆਏ ਨੇ ਸੂਟ। ਇਹ ਹੈਗਾ ਇਹਦਾ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ। ਜਿਹੜਾ ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਹੁੰਦਾ, ਇਹ ਬਿਲਕੁਲ ਸੌਫਟ ਵਾਂਗੂ ਹੁੰਦਾ ਵਾ, ਖੜਮਾ ਜਿਹਾ ਨਹੀਂ ਰਹਿੰਦਾ। ਕਈ ਭੈਣਾਂ ਕਹਿੰਦੀਆਂ ਨੇ ਖੜਮਾ ਜਿਹਾ ਰਹਿੰਦਾ ਜੀ, ਇਹ ਬੁੱਕਲ ਨਹੀਂ ਵੱਜਦੀ, ਪਰ ਇਹ ਬਿਲਕੁਲ ਹੀ ਸੌਫਟ ਵਾਲੀ ਔਰਗੈਂਜ਼ਾ ਜਿਹੜਾ ਵਿਸਕੋਸ ਦੇ ਵਿੱਚ ਕੁਆਲਿਟੀ ਚਲੀ ਜਾਂਦੀ ਹੈ। ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ, 2.5 ਤੋਂ ਵੀ ਪਲੱਸ ਹੀ ਹੋਊਗਾ, 2.5-2.5 ਮੀਟਰ ਦੇ ਪੂਰੀ ਲੰਬਾਈ ਚੌੜਾਈ ਹੈ ਦੁਪੱਟਿਆਂ ਦੀ। ਪੂਰੇ ਖੁੱਲੇ ਡੁੱਲੇ ਨੇ, ਕੋਈ ਪਣੇ ਦੀ ਘਾਟ ਨਹੀਂ, ਕੋਈ ਲੰਬਾਈ ਦੀ ਘਾਟ ਨਹੀਂ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਪ੍ਰਾਈਸ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸਾਰੇ ਸੂਟਾਂ ਦਾ ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਹੋ ਜਾਊਗਾ।
ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਆ ਲਓ, ਨੈਕਸਟ ਕਲਰ ਚੈੱਕ ਕਰੋ। ਇਹ ਹੈਗਾ, ਇਹਦਾ ਸਾਰਾ ਉੱਪਰਲਾ ਬੇਸ ਰਹੂਗਾ ਕਰੀਮੀ ਬੇਸ। ਆ ਦੇਖੋ, ਸਾਰਾ ਕਰੀਮ ਜਿਹਾ ਬੇਸ ਰਹੂਗਾ ਉੱਪਰ, ਜਿਵੇਂ ਉਹਦਾ ਰੈੱਡ ਬੇਸ ਸੀਗਾ, ਇਹ ਲਾਈਟ ਜਿਹਾ ਕਲਰ ਆ ਗਿਆ। ਦੇਖੋ, ਸਾਰਾ ਹੈਂਡ ਵਰਕ ਦਾ ਕੰਮ ਮਿਲੂਗਾ, ਪੂਰਾ ਹੈਂਡ ਦਾ ਸਾਰਾ ਕੰਮ ਪੂਰਾ ਹੈਂਡ ਨਾਲ ਕੀਤਾ ਹੋਇਆ ਪੱਲੇ ਦੇ ਉੱਪਰ। ਬਹੁਤ ਸੋਹਣੀ ਯੂਨੀਕ ਜੀ ਕਲੈਕਸ਼ਨ, ਸਰਦਾਰੀ ਲੁੱਕ ਦੇ ਸੂਟ ਜਿਹਨੂੰ ਕਹਿ ਦਈਏ, ਉਹ ਵਾਲੀ ਕਲੈਕਸ਼ਨ ਆ ਇਹ। ਤੇ ਵਿਸਕੋਸ ਦਾ ਫੈਬਰਿਕ ਲੱਗਿਆ। ਜਿਹੜੀਆਂ ਭੈਣਾਂ ਵਧੀਆ ਕੁਆਲਿਟੀ ਲਾਈਕ ਕਰਦੀਆਂ ਨੇ ਵੀ ਸੂਟ ਪੂਰੇ ਵਧੀਆ ਹੋਣ, ਚਾਹੇ ਸਾਡਾ 200 400 ਪਲੱਸ ਹੀ ਕਿਉਂ ਨਾ ਹੋ ਜਾਵੇ, ਪਰ ਅਸੀਂ ਵਧੀਆ ਚੀਜ਼ ਹੀ ਪਾਉਣੀ ਆ, ਉਹਨਾਂ ਲਈ ਆ ਪਾਰਟੀ ਵੀਅਰ ਤੇ ਸਭ ਤੋਂ ਅਲੱਗ ਜੀ ਪਾਉਣੀ ਆ। ਤੇ ਉਦਾਂ ਦੇ ਇਹ ਸੂਟ ਨੇ ਬਹੁਤ ਸੋਹਣੇ। ਨਾਲ ਇਹਦੇ ਸੇਮ ਵਿਸਕੋਸ ਔਰਗੈਂਜ਼ਾ ਦਾ ਹੀ ਆਊਗਾ ਦੁਪੱਟਾ। ਲਓ ਜੀ, ਅਗਲਾ ਕਲਰ ਇਹਦੇ ਵਿੱਚ ਚੈੱਕ ਕਰ ਲਓ। ਅਗਲਾ ਕਲਰ ਆਊਗਾ ਇਹਦਾ ਮਸਟਰਡ ਦੇ ਨਾਲ ਮੂੰਗੀਆ ਦਾ ਕੰਟਰਾਸਟ। ਲਓ ਜੀ, ਮਸਟਰਡ ਜਿਹਾ ਇਹਦਾ ਸਾਰਾ ਘੇਰਾ ਰਹੂਗਾ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਘੇਰੇ ਦੇ ਉੱਪਰ। ਮੂੰਗੀਆ ਕਲਰ ਦਾ ਉੱਪਰ ਸਾਰੇ ਸੂਟ ਕੰਟਰਾਸਟ ਬਣੇ ਹੋਏ ਨੇ ਦੋਨਾਂ ਦੇ। ਬਹੁਤ ਸੋਹਣੀ ਕਲੈਕਸ਼ਨ ਆ, ਕਲਰ ਇੱਕ ਤੋਂ ਇੱਕ ਆ। ਜਿਹੜਾ ਵੀ ਕਲਰ ਜਾਣੀ ਕਿ ਖੋਲ ਰਹੇ ਆ, ਸਾਰੇ ਕਲਰ ਇੱਕ ਤੋਂ ਇੱਕ ਨੇ ਇਹਨਾਂ ਦੇ। ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਸੇਮ ਕਲਰ ਦਾ ਰਹੂਗਾ ਦੁਪੱਟਾ। ਫੋਰਥ ਕਲਰ ਇਹਦੇ ਵਿੱਚ ਹੈਗਾ ਜੀ। ਆ ਲਓ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਸ਼ੇਡ ਆ। ਮਿੱਠਾ ਜਿਹਾ ਔਰੇਂਜ ਸ਼ੇਡ ਜਿਹੜਾ ਹੁੰਦਾ, ਜਿਹਨੂੰ ਆਪਾਂ ਰਸਟ ਸ਼ੇਡ ਵੀ ਕਹਿ ਦਿੰਦੇ ਆ, ਰਸਟ ਔਰੇਂਜ ਦਾ ਮਿਕਸ ਜਿਹਾ ਸ਼ੇਡ ਆ ਇਹ, ਬਹੁਤ ਪਿਆਰਾ ਸ਼ੇਡ ਆ। ਪ੍ਰਾਈਸ ਕੁਛ ਵੀ ਨਹੀਂ ਹੈਗੀ, 3850 ਰੁਪਏ ਇਹਨਾਂ ਦਾ ਪ੍ਰਾਈਸ ਆ। 3850 ਦੇ ਵਿੱਚ ਮਾਰਕੀਟ ਦੇ ਵਿੱਚੋਂ ਰੇਟ ਟਰਾਈ ਕਰ ਲਿਆ ਕਰੋ, ਚਾਹੇ ਟਰਾਈ ਕਰਕੇ ਆਪਣੇ ਕੋਲੋਂ ਬਾਏ ਕਰ ਲਿਓ, ਇਹ ਰੇਟਾਂ ਦੇ ਸੂਟ ਇਹ ਨਹੀਂ ਮਿਲਣੇ ਜੀ। ਪੂਰਾ ਚੈਲੰਜ ਦੇ ਨਾਲ ਕਹਿੰਦੇ ਆ, ਬਹੁਤ ਸੋਹਣੀ ਪ੍ਰਾਈਸ ਰੇਂਜ ਦੇ ਨਾਲ ਇਹ ਵਾਲੇ ਸੂਟ ਲੈ ਕੇ ਆਏ ਆ। ਸੇਮ ਇਹਦੇ ਨਾਲ ਵੀ ਹੈਗਾ ਵਾ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ। ਚਾਰੇ ਦੇ ਚਾਰੇ ਕਲਰ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਵਿਸਕੋਸ ਔਰਗੈਂਜ਼ਾ ਦੇ ਉੱਪਰ ਹੀ ਹੈ ਵੀ।
ਆ ਲਓ ਜੀ, ਇਹ ਹੈਗੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰੋ। ਸਾਰੇ ਇਸ ਤਰ੍ਹਾਂ ਪੈਚ, ਇਹ ਸਾਰਾ ਐਂ ਲੱਗਦਾ ਜਿਵੇਂ ਪੈਚ, ਪੈਚ ਨਹੀਂ ਹੈਗਾ, ਅਲੱਗ ਤੋਂ ਪ੍ਰਿੰਟਿੰਗ ਹੋਈ ਆ, ਕੋਈ ਵੀ ਇਹ 'ਚ ਪੈਚ ਦਾ ਕੰਮ ਨਹੀਂ ਕੀਤਾ ਹੋਇਆ। ਨੀਚੇ ਇਸ ਤਰ੍ਹਾਂ ਸਾਰਾ ਔਰਗੈਂਜ਼ਾ ਦੇ ਵਾਂਗੂ ਜਿਵੇਂ ਆਪਣੇ ਲੈਸਿਸ ਦਾ ਕੰਮ ਚੱਲ ਰਿਹਾ, ਉਸ ਤਰ੍ਹਾਂ ਲੈਸ ਦਾ ਕੰਮ ਦਿੱਤਾ ਹੋਇਆ। ਔਰਗੈਂਜ਼ਾ ਦੀ ਲੈਸ ਲੱਗੀ ਆ, ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਆ। ਸਾਰੇ ਕਿਤੇ ਆਰੀ ਦਾ ਕੰਮ ਹੋਇਆ, ਸਾਰੇ ਕਿਤੇ ਆਰੀ ਦੀ ਕਢਾਈ ਹੋਈ ਹੋਈ ਆ, ਬਹੁਤ ਸੋਹਣੀ। ਸਾਰਾ ਪੂਰਾ ਫਰੰਟ ਪੂਰਾ ਫੁੱਲ ਹੈਵੀ ਕੀਤਾ ਹੋਇਆ। ਨਾਲ ਇਹਦੇ ਆਊਗੀ ਜੀ ਪਲੇਨ ਬਾਟਮ, ਪਲੇਨ ਆਊਗੀ ਇਹਦੀ ਬਾਟਮ। ਸੇਮ ਹੀ ਬੈਕ ਦੇ ਉੱਪਰ ਵੀ ਆਊਗਾ। ਜਿੰਨਾ ਫਰੰਟ ਤੁਹਾਨੂੰ ਡਿਜ਼ਾਈਨਰ ਦਿਖਾ ਰਹੇ ਆ, ਸੇਮ ਬੈਕ ਆ। ਬੈਕ ਦੇ ਉੱਪਰ ਜਾਣੀ ਕਿ ਆਹ ਵਾਲੀ ਚੀਜ਼ ਨਹੀਂ ਬਣੀ, ਬਾਕੀ ਸਾਰਾ ਪੱਲਾ ਪ੍ਰਿੰਟਿੰਗ ਵਗੈਰਾ ਸਾਰੀ ਸੇਮ ਬਣੀ ਹੋਈ ਆ। ਤੇ ਨਾਲ ਇਹਦੇ ਦੁਪੱਟਾ ਚੈੱਕ ਕਰੋ। ਕਲਰ ਇਹਦੇ ਵਿੱਚ ਵੀ ਆਏ ਨੇ ਆਪਣੇ ਕੋਲੇ ਤਿੰਨ, ਤਿੰਨੇ ਦੇ ਤਿੰਨੇ colour super hit. Pure organza, viscose organza ਦੇ ਨਾਲ ਲੱਗਿਆ ਹੋਇਆ ਜੀ ਦੁਪੱਟਾ। ਆ ਦੇਖੋ, ਚੀਜ਼ਾਂ ਦੇਖ ਕੇ ਰੂਹ ਖੁਸ਼ ਹੋ ਜੂਗੀ, ਇੰਨਾ ਕਿ ਮੈਨੂੰ ਪੂਰਾ ਉਹ ਆ, ਕਿਉਂਕਿ ਇਹ ਸਾਡੇ ਕੋਲ ਚੀਜ਼ ਆਈ ਆ, ਸਾਨੂੰ ਪਤਾ ਵੀ ਕਿੰਨਾ ਵਧੀਆ ਫੈਬਰਿਕ ਆ ਤੇ ਕਿੰਨੀ ਸੋਹਣੀਆਂ ਚੀਜ਼ਾਂ ਨੇ ਇਹ। ਹਰੇਕ ਜਾਣੀ ਕਿ ਜਿਹੜੇ 5-5 7-7 ਹਜ਼ਾਰ ਦੇ ਆਪਾਂ ਸੂਟ ਪਾਉਂਦੇ ਆ, ਉਹਨਾਂ ਨਾਲੋਂ ਵੀ ਹਟ ਕੇ ਚੀਜ਼ਾਂ ਨੇ। ਬਹੁਤ ਹੀ ਸੋਹਣੇ ਹੈਗੀ ਆ ਕੁਆਲਿਟੀ। ਮਾਰਕੀਟ ਦੇ ਵਿੱਚ ਰੇਟ ਸੇਮ ਹੀ ਮਿਲਣਾ ਜੀ ਇਹ 5000 ਤੋਂ ਪਲੱਸ, 4500 ਤਾਂ ਘੱਟ ਤੋਂ ਘੱਟ ਰੇਟ ਹੋਊਗਾ, ਨਹੀਂ ਤਾਂ 5000 ਤੋਂ ਪਲੱਸ ਹੀ ਮਿਲਣੇ ਨੇ ਸੂਟ। ਪਰ ਅਸੀਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆ ਲਓ, ਨੈਕਸਟ ਕਲਰ ਚੈੱਕ ਕਰੋ ਇਹਦਾ। ਨੈਕਸਟ ਕਲਰ ਇਹਦਾ ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਮਜੈਂਟਾ ਸ਼ੇਡ ਆ, ਬਟ ਓਵੇਂ ਜੇ ਨਹੀਂ ਹੈਗਾ ਜਿਵੇਂ ਅੱਖਾਂ ਜੀਆਂ 'ਚ ਪੈਂਦਾ ਹੁੰਦਾ। ਬਹੁਤ ਸੋਹਣਾ ਮਿੱਠਾ ਜਿਹਾ ਕਲਰ ਆ, ਮਜੈਂਟਾ ਸ਼ੇਡ ਆ, ਨਾਲ ਸੇਮ ਵਿਸਕੋਸ ਔਰਗੈਂਜ਼ਾ ਦਾ ਮਜੈਂਟਾ, ਸਾਰੇ ਲੈਸ ਦੀ। ਇਨ ਰਾਮਟੈਕਸ ਦੀ ਇਹੀ ਗੱਲਾਂ ਸਭ ਤੋਂ ਜ਼ਿਆਦਾ ਜਿਹੜੀਆਂ ਕਸਟਮਰ ਨੂੰ ਅਟਰੈਕਟ ਕਰਦੀਆਂ ਨੇ ਕਿ ਸਾਰੀ ਫਿਨਿਸ਼ਿੰਗ ਇੰਨੀ ਜ਼ਿਆਦਾ, ਜਿਵੇਂ ਬੁਟੀਕਸ ਇੱਕ ਇੱਕ ਚੀਜ਼ ਨੂੰ ਧਿਆਨ 'ਚ, ਉਵੇਂ ਇਹਨਾਂ ਨੇ ਇਸ ਸੂਟ ਦੀ ਇੱਕ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਚੀਜ਼ ਬਣਾਈ ਹੁੰਦੀ ਆ। ਸਾਰੇ ਦੁਪੱਟੇ ਤੇ ਲੈਸਿਸ ਲਗਾ ਕੇ ਇੰਨੀਆਂ ਸੋਹਣੀਆਂ ਫਿਨਿਸ਼ਿੰਗਾਂ ਦੇ ਕੇ ਦੁਪੱਟੇ ਰੈਡੀ ਕੀਤੇ ਹੁੰਦੇ ਨੇ ਕਿ ਕੁਝ ਵੀ ਕਰਾਉਣ ਦੀ ਸੂਟਾਂ ਤੇ ਲੋੜ ਨਹੀਂ, ਬਸ ਸਟਿਚਿੰਗ ਕਰਾਉਣੀ ਆ ਤੇ ਚੱਕ ਕੇ ਪਾਉਣ ਵਾਲਾ ਕੰਮ ਆ। ਬਹੁਤ ਸੋਹਣੀਆਂ ਚੀਜ਼ਾਂ ਰੈਡੀ ਹੋਈਆਂ ਹੋਈਆਂ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਕਿਉਂਕਿ ਡੇਲੀ ਡੇਲੀ ਇਹ ਚੀਜ਼ਾਂ ਨਹੀਂ ਮਿਲਦੀਆਂ ਜੀ। ਜਿਹੜਾ ਵੀ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਨੈਕਸਟ ਕਲਰ ਇਹਦੇ ਵਿੱਚ ਹੈਗਾ ਵਾ, ਆ ਲਓ, ਨੈਕਸਟ ਕਲਰ ਹੈਗਾ ਜੀ ਬਲੂ ਸ਼ੇਡ, ਰਾਇਲ ਬਲੂ ਜਿਹਾ ਸ਼ੇਡ ਹੈ ਵੀ ਬਹੁਤ ਸੋਹਣਾ। ਇੱਕ ਤਾਂ ਹੁੰਦਾ ਬਲੈਕਿਸ਼ ਜਾਂ ਬਲੂ, ਉਹ ਨਹੀਂ ਹੈਗਾ ਜੀ, ਰਾਇਲ ਬਲੂ ਕਲਰ ਹੈ ਇਹ ਵੀ। ਨਾਲ ਸੇਮ ਇਹਦੇ ਵੀ ਔਰਗੈਂਜ਼ਾ ਵਿਸਕੋਸ ਦਾ ਲੱਗਿਆ ਹੋਇਆ ਦੁਪੱਟਾ। ਇਹਦੇ ਤਿੰਨੇ ਦੇ ਤਿੰਨੇ ਹੀ colour, green colour, magenta shade, blue shade, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ, ਬਹੁਤ ਬੈਸਟ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਸਕਦੇ ਹੋ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ। ਇਹਦੇ ਵੀ ਪੱਲੇ ਦੇ ਉੱਪਰ ਸਾਰੇ ਕੰਮ ਹੋਇਆ ਹੋਇਆ ਦੇਖ ਸਕਦੇ ਹੋ, ਵਿੱਚ ਪਿੰਟੈਕਸ ਦਾ ਕੰਮ ਹੋਇਆ, ਔਰਗੈਂਜ਼ਾ ਦੀ ਹੋਈ ਲੱਗੀ ਹੋਈ ਆ ਲੈਸ, ਲੈਸ ਪੱਲੇ ਤੇ ਸਾਰੇ ਕਿਤੇ ਲੈਸ ਦਾ ਕੰਮ ਦਿੱਤਾ ਹੋਇਆ, ਔਰਗੈਂਜ਼ਾ ਦੀ ਲੈਸ ਦੇ ਨਾਲ ਸਾਰੇ ਕਿਤੇ ਉੱਪਰ ਆਰੀ ਦੇ ਨਾਲ ਕੰਮ ਕੀਤਾ ਹੋਇਆ, ਸਿੰਗਲ ਟਾਂਕੇ ਦਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ। ਲਓ ਜੀ, ਮਹਿੰਦੀਆ ਕਲਰ ਦੇ ਉੱਪਰ ਇਹ ਸੂਟ ਆ। ਆਹ ਵਾਲੀ ਆਊਗੀ ਇਹਦੀ ਪੱਟੀ, ਗਲੇ ਦੇ ਉੱਪਰ ਆਪਣੇ ਪੱਟੀ ਆਊਗੀ। ਇਹ ਜਿੰਨਾ ਮਰਜ਼ੀ ਐ ਤੁਸੀਂ ਗਲਾ ਬਣਾ ਸਕਦੇ ਹੋ, ਪੱਟੀ ਪੂਰੀ ਐ ਲੈਂਥ ਵਾਈਜ਼ ਪੂਰੀ ਵਧੀਆ ਦਿੱਤੀ ਹੋਈ ਆ। ਸਾਰਾ ਵਰਕ ਹੋਇਆ ਹੋਇਆ ਸਾਰੇ ਸੂਟ ਦੇ ਉੱਪਰ ਤੇ ਇਸ ਤਰ੍ਹਾਂ ਰਾਮਟੈਕਸ ਦੇ ਸਾਰੇ ਟੈਗਿੰਗ ਆਪਣੀ ਦਿੰਦੇ ਹੀ ਦਿੰਦੇ ਨੇ ਨਾਲ। ਇਹਦੇ ਨਾਲ ਵੀ ਪਿਓਰ ਸਿਲਕ ਦੀ ਬਾਟਮ ਮਿਲੂਗੀ। ਇੰਨੀ ਵਧੀਆ ਕੁਆਲਿਟੀ ਆ ਸਿਲਕ ਦੀ, ਜਾਣੀ ਕਿ ਜਿਹੜੀ ਸਭ ਤੋਂ ਜ਼ਿਆਦਾ ਪਿਓਰ ਵਾਲੀ ਹੁੰਦੀ ਆ ਉਹ ਵਾਲੀ ਕੁਆਲਿਟੀ ਲੱਗੀ ਹੋਈ ਆ। ਤੇ ਔਰਗੈਂਜ਼ਾ ਬੇਸ ਦੇ ਵੀ ਪੂਰਾ ਸੌਫਟ ਆ, ਬਿਲਕੁਲ ਵੀ ਨਹੀਂ ਆਏਂ ਹੈਗਾ ਵੀ ਪਤਾ ਨਹੀਂ ਲੱਗਦਾ ਵੀ ਹਾਂਜੀ ਆਪਾਂ ਔਰਗੈਂਜ਼ਾ ਦਾ ਬੇਸ ਪਾ ਰਹੇ ਆ। ਤੇ ਨਾਲ ਇਹਦੇ ਆਊਗਾ ਜੀ ਦੁਪੱਟਾ। ਆ ਲਓ ਜੀ, ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਬਹੁਤ ਖੁੱਲੇ ਡੁੱਲੇ ਆ, ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਸੋਹਣੀ ਆ। ਆ ਲਓ ਜੀ, ਤੇ ਬਾਟਮ ਵੀ ਇਹਨਾਂ ਦੇ ਨਾਲ ਜਿੰਨੀਆਂ ਵੀ ਨੇ ਸਾਰੀਆਂ 2.5 ਤੋਂ ਪਲੱਸ ਜਾਣਗੀਆਂ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਆ ਜਦੋਂ ਬ੍ਰਾਂਡ ਦੀ ਗੱਲ ਕਰੋਗੇ ਉਦੋਂ ਇਹ ਵਾਲੀਆਂ ਬਾਟਮਸ ਇਹਨਾਂ ਦੀਆਂ 2.5 ਤੋਂ ਪਲੱਸ 3 ਦੇ ਨੀਅਰ ਅਬਾਊਟ ਜਾਂਦੀਆਂ ਹੀ ਜਾਂਦੀਆਂ ਨੇ। ਪੂਰੇ ਵਧੀਆ ਸੂਟ ਨੇ, ਬਹੁਤ ਸੋਹਣੇ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਦੁਪੱਟੇ ਨੇ ਨਾਲ ਸਾਰੇ ਰੈਡੀ ਹੋਏ ਹੋਏ। ਇਹਦੇ ਵਿੱਚ ਵੀ ਤੁਹਾਨੂੰ 4 ਕਲਰ ਮਿਲ ਜਾਣਗੇ। ਲਓ ਜੀ, ਅਗਲਾ ਸ਼ੇਡ ਹੈਗਾ ਇਹਦੇ ਵਿੱਚ ਪਰਪਲ ਸ਼ੇਡ, ਬੈਂਗਣੀ ਸ਼ੇਡ ਜਿਹਨੂੰ ਆਪਾਂ ਕਹਿ ਦਈਏ, ਬੈਂਗਣੀ ਜਿਹਾ ਸ਼ੇਡ ਆ, ਬਹੁਤ ਸੋਹਣਾ। ਆ ਵੀ ਕਲਰ ਬਹੁਤ ਸੋਹਣਾ ਖੁੱਲਿਆ, ਇਹ ਵੀ ਕਲਰ ਬਹੁਤ ਸੋਹਣਾ, ਕਲਰ ਦੋਨੇ ਹੀ ਛੱਡਣ ਵਾਲੇ ਨਹੀਂ ਹੈਗੇ। ਥਰਡ ਕਲਰ ਇਹਦਾ ਹੈਗਾ ਜੀ, ਲਓ ਥਰਡ ਕਲਰ ਹੈਗਾ ਇਹਦਾ ਮਹਿੰਦੀਆ ਸ਼ੇਡ, ਸ਼ੇਡ ਇਹ ਵੀ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸੋਹਣੇ ਕਲਰ ਚਾਰਟਾਂ ਉੱਪਰ ਆਏ ਨੇ ਇਹ ਵਾਲੇ।
ਤੇ ਨੈਕਸਟ ਇਹਦੇ ਵਿੱਚ ਹੈਗਾ ਜੀ ਬਲੂ ਸ਼ੇਡ, ਮੋਰ ਪੰਖੀਆ ਸ਼ੇਡ ਆ ਇਹ, ਮੋਰ ਪੰਖੀਆ ਸ਼ੇਡ। ਚਾਰ ਕਲਰ ਨੇ, ਚਾਰੇ ਦੇ ਚਾਰ ਹੀ ਕਲਰ ਸੁਪਰ ਹਿੱਟ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਨੀਚੇ ਹੈਗਾ ਜੀ ਮਸਟਰਡ ਮਹਿੰਦੀਆ ਜਿਹਾ ਸ਼ੇਡ ਆ, ਇਹ ਮਸਟਰਡ ਸ਼ੇਡ ਆ, ਇਹ ਮਹਿੰਦੀਆ ਸ਼ੇਡ ਆ, ਇਹ ਬੈਂਗਣੀ ਕਲਰ ਆ, ਏਅਰ ਫੋਰਸ ਕਲਰ ਆ। ਬਹੁਤ ਸੋਹਣੇ ਆ ਕਲਰ, ਇੱਕ ਤੋਂ ਇੱਕ ਆ ਕਲਰ, ਜਿਹੜਾ ਮਰਜ਼ੀ ਕਲਰ ਤੁਹਾਨੂੰ ਸੋਹਣਾ ਲੱਗਦਾ ਫਟਾਫਟ ਆਪਣੇ ਆਰਡਰ ਦੇ ਦਿਓ। ਇਹ ਜ਼ਿਆਦਾ ਕੁਆਂਟੀਟੀ ਦੇ ਵਿੱਚ ਸੂਟ ਨਹੀਂ ਹੁੰਦੇ, ਇਸ ਲਈ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤਾਂ ਕਿ ਕਲਰਾਂ ਦੀ ਚੁਆਇਸ ਤੁਹਾਡੀ ਆਪਣੀ ਹੋ ਸਕੇ। ਲਓ ਜੀ, ਹੁਣ ਮੈਂ ਦਿਖਾਉਣੀ ਆ ਸੇਮ। ਇਹ ਸੀਗਾ ਔਰਗੈਂਜ਼ਾ ਦਾ ਫੈਬਰਿਕ ਇੱਥੇ ਤੱਕ ਜਿਹੜਾ ਮੈਂ ਦਿਖਾਇਆ ਵਿਸਕੋਸ ਔਰਗੈਂਜ਼ਾ ਦਾ। ਹੁਣ ਮੈਂ ਜਿਹੜਾ ਦਿਖਾਉਂਗੀ ਇਹ ਹੈਗਾ ਜੀ ਪਿਓਰ ਕਰੇਵ, ਨੈਚੁਰਲ ਕਰੇਵ ਦੇ ਉੱਪਰ, ਨੈਚੁਰਲ ਵਾਲੀ ਕਰੇਵ ਆ, ਡੀ ਕਰੇਵ ਨਹੀਂ, ਨੈਚੁਰਲ ਕਰੇਵ ਦੇ ਉੱਪਰ ਰੈਡੀ ਹੋਏ ਨੇ, ਪ੍ਰਿੰਟਡ ਨੈਚੁਰਲ ਕਰੇਵ। ਫੋਰਨ ਦੀਆਂ ਭੈਣਾਂ ਜਿਹੜੀਆਂ ਕਿ ਜਾਂ ਇੱਧਰ ਜਿਹੜੀਆਂ ਵੀ ਵਧੀਆ ਪਾਰਟੀ ਵੇਅਰ ਸੂਟ ਲਾਈਕ ਕਰਦੀਆਂ ਨੇ, ਇਹ ਵਾਲੇ ਸਟੱਫ ਲਾਈਕ ਕਰਦੀਆਂ, ਫੋਰਨ ਦੀਆਂ ਭੈਣਾਂ ਨੈਚੁਰਲ ਕਰੇਵ ਨੂੰ ਬਹੁਤ ਜ਼ਿਆਦਾ ਲਾਈਕ ਕਰਦੀਆਂ ਨੇ। ਇਹ ਬ੍ਰਾਂਡ ਦੀ ਸਾਰੀ ਨੈਚੁਰਲ ਕਰੇਵ ਆ, ਤੁਸੀਂ ਦੇਖ ਸਕਦੇ ਹੋ ਸਾਰਾ ਉੱਪਰ ਹੈਂਡ ਵਰਕ ਦਾ ਕੰਮ ਹੋਇਆ, ਪੱਲੇ ਦੇ ਉੱਪਰ ਸਾਰਾ ਹੈਂਡ ਵਰਕ ਦਾ ਕੰਮ ਹੋਇਆ, ਪਫ ਦਾ ਕੰਮ ਹੋਇਆ, ਬਹੁਤ ਸੋਹਣਾ ਕਲਰ ਚਾਰਟ ਬਹੁਤ ਸੋਹਣਾ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ, ਸੇਮ ਹੀ ਬੈਕ ਮਿਲੂਗੀ। ਪਿਓਰ ਨੈਚੁਰਲ ਕਰੇਵ ਦਾ ਫੈਬਰਿਕ ਆ। ਆ ਲਓ ਜੀ, ਨਾਲ ਕਾਫੀ ਆਊਗੀ ਇਹਦੇ ਬਾਟਮ, ਕਾਫੀ ਕਲਰ ਦੀ ਬਾਟਮ ਆ ਨਾਲ ਇਹਦੇ। ਆ ਲਓ ਜੀ, ਨਾਲ ਹੈਗਾ ਵਾ ਵਿਸਕੋਸ ਦਾ ਹੀ ਦੁਪੱਟਾ, ਪਿਓਰ ਚਨੂਨ ਦਾ ਦੁਪੱਟਾ, ਬਿਲਕੁਲ ਹੀ ਜਿਹੜਾ ਲਾਈਟ weight ਹੁੰਦਾ, ਲਏ ਦਾ ਪਤਾ ਹੀ ਨਹੀਂ ਲੱਗਦਾ ਕਿ ਦੁਪੱਟਾ ਲਿਆ ਹੋਇਆ ਕਿ ਨਹੀਂ ਲਿਆ ਹੋਇਆ, ਉਹ ਵਾਲੀ ਕੁਆਲਿਟੀ ਦਾ ਦੁਪੱਟਾ ਲੱਗਿਆ, ਸਾਰਾ ਡਿਜੀਟਲ ਦੁਪੱਟਾ ਵਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਦੇ ਚਾਰੇ ਕਲਰ ਇਹਦੇ ਵੀ ਸੁਪਰ ਹਿੱਟ ਨੇ। ਆ ਲਓ ਜੀ, ਪਰਪਲ ਸ਼ੇਡ ਆ, ਇਹ ਕਾਫੀ ਸ਼ੇਡ ਦੇ ਨਾਲ ਆ ਕੰਟਰਾਸਟ, ਇਹਦਾ ਪਰਪਲ ਦੇ ਨਾਲ ਕੰਟਰਾਸਟ। ਆ ਲਓ ਜੀ, ਇਸ ਤਰ੍ਹਾਂ ਇਹਦੀ ਪਰਪਲ ਆਊਗੀ ਬਾਟਮ। ਸਾਰਾ ਹੈਂਡ ਵਰਕ ਦਾ ਹੋਇਆ ਹੋਇਆ ਕੰਮ, ਪਿਓਰ ਚਨੂਨ ਦੇ ਨਾਲ ਦੁਪੱਟੇ ਨੇ, ਪਿਓਰ ਦੀ ਕੁਆਲਿਟੀ ਆ, ਬਹੁਤ ਸੋਹਣੀ ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ। ਵਿਸਕੋਸ ਕਰੇਪ ਦੇ ਉੱਪਰ ਆ, ਪਿਓਰ ਨੈਚੁਰਲ ਕਰੇਪ ਦੇ ਸੂਟ ਨੇ। ਤੇ ਦੁਪੱਟਾ ਕੱਲਾ ਹੀ ਦੁਪੱਟਾ ਆਪਾਂ ਇਹ ਵਾਲੇ ਲਈਏ, ਜਿਹੜੇ ਪਿਓਰ ਦੇ ਦੁਪੱਟੇ ਆਉਂਦੇ ਨੇ ਬਿਨਾਂ ਡਾਈ ਤੋਂ, ਪਲੇਨ ਦੁਪੱਟਾ ਵਾਈਟ 1500 ਚ ਜਾਂਦਾ। ਜਿਹੜਾ ਕਮਲ ਚਨੂਨ ਦਾ ਦੁਪੱਟਾ ਹੁੰਦਾ, ਬਹੁਤ ਵਧੀਆ ਕੁਆਲਿਟੀ ਦਾ, ਸੇਮ ਦੁਪੱਟੇ ਲੱਗੇ ਹੋਏ ਨੇ ਇਹਦੇ ਨਾਲ। ਆ ਲਓ ਜੀ, ਅਗਲਾ ਹੈਗਾ ਬੋਟਲ ਗ੍ਰੀਨ ਕਲਰ। ਅਗਲਾ ਹੈਗਾ ਇਹਦੇ ਵਿੱਚ ਬੋਟਲ ਗ੍ਰੀਨ ਕਲਰ। ਸਾਰਾ ਹੈਂਡ ਵਰਕ ਦਾ ਕੰਮ ਆ। ਚਾਰ ਕਲਰ ਨੇ ਇਹਦੇ ਵਿੱਚ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ ਤੁਸੀਂ ਲੈ ਸਕਦੇ ਹੋ। ਲਓ, ਅਗਲਾ ਹੈਗਾ ਜੀ ਇਹਦੇ ਵਿੱਚ ਬਲੂ ਸ਼ੇਡ, ਬੇਬੀ ਬਲੂ ਜਿਹਾ ਕਲਰ ਆ, ਬਾਹਲਾ ਡਾਰਕ ਬਲੂ ਨਹੀਂ ਹੈਗਾ, ਬਹੁਤ ਸੋਹਣਾ ਕਲਰ ਆ, ਇਹ ਵੀ ਰੇਅਰ ਜਿਹਾ ਕਲਰ ਆ। ਤੇ ਸਾਰਾ ਹੈਂਡ ਵਰਕ ਦਾ ਕੰਮ ਆ, ਸੇਮ ਡਿਜ਼ਾਈਨ ਆ, ਪਿਓਰ ਨੈਚੁਰਲ ਕਰੇਪ ਆ। ਜਿਹੜੀਆਂ ਭੈਣਾਂ ਡਿਮਾਂਡ ਤੇ ਸੀ ਪਿਓਰ ਨੈਚੁਰਲ ਕਰੇਪ ਤੇ ਬਾਕੀ ਜਿਹੜੇ ਔਰਗੈਂਜ਼ਾ ਦੇ ਫੈਬਰਿਕ ਦਿਖਾਇਆ, ਬਹੁਤ ਸੁਪਰ ਹਿੱਟ ਕਲੈਕਸ਼ਨ ਆਈ ਆ ਅੱਜ ਦੀ ਵੀਡੀਓ ਦੀ, ਜਾਣੀ ਕਿ ਅੱਜ ਤੱਕ ਦੀ ਸਭ ਤੋਂ ਬੈਸਟ ਕਲੈਕਸ਼ਨ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਇਆ ਹੋਵੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰਾ ਪਾਰਟੀ ਵੀਅਰ ਸਪੈਸ਼ਲ ਲੱਖੜੀ ਦੇ ਲਈ ਸਪੈਸ਼ਲ ਸੂਟ ਆਏ ਨੇ। ਬਾਕੀ ਜਿੰਨਾ ਵੀ ਭੈਣਾਂ ਦੇ ਘਰੇ ਵਿਆਹ ਸ਼ਾਦੀਆਂ ਨੇ, ਯੂਨੀਕ ਜਿਹੀ ਕਲੈਕਸ਼ਨ ਲੈਣਾ ਚਾਹੁੰਦੇ ਹੋ, ਬਹੁਤ ਸੋਹਣੇ ਇਹ ਸੂਟ ਨੇ, ਬਹੁਤ ਸੋਹਣੀ ਪ੍ਰਾਈਸ ਰੇਂਜ ਆ। ਸਿਰਫ 3850 ਦੇ ਵਿੱਚ ਸੂਟ ਲੈ ਕੇ ਆਈ ਆ। ਕੋਰੀਅਰ ਫ੍ਰੀ ਆ, ਜਿੱਥੇ ਮਰਜ਼ੀ ਤੁਸੀਂ ਕੋਰੀਅਰ ਇੱਥੇ ਇੰਡੀਆ ਬੈਠੇ ਹੋ ਕਰਵਾ ਸਕਦੇ ਹੋ। ਕੋਰੀਅਰ ਦੇ ਕੋਈ ਐਕਸਟਰਾ ਚਾਰਜਿਸ ਨਹੀਂ ਹੈਗੇ। 3850 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਜਿਹੜੀਆਂ ਭੈਣਾਂ ਸਟਿਚ ਕਰਵਾ ਕੇ ਲੈਣਾ ਚਾਹੁੰਦੀਆਂ ਨੇ, ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਨਾਲ। ਪਲੀਜ਼ ਜਿਹੜੀਆਂ ਭੈਣਾਂ ਤੀਆਂ ਦੇ ਲਈ ਪਲੇਨ ਸੂਟਾਂ ਦੀ ਡਿਮਾਂਡ ਕਰ ਰਹੀਆਂ ਨੇ, ਤਾਂ ਤੁਸੀਂ ਆਪਣੇ ਕਲਰ ਦੱਸ ਸਕਦੇ ਹੋ, ਰੇਂਜ ਦੱਸ ਸਕਦੇ ਹੋ, ਕਿੱਦਾਂ ਦੇ ਸੂਟ ਲੈਣੇ ਆ। ਪਲੇਨ ਫੈਬਰਿਕ ਮੇਰੇ ਕੋਲ ਆਲਮੋਸਟ ਕਾਫੀ ਆ ਚੁੱਕਿਆ, ਉਹਦੀ ਵੀਡੀਓ ਨਹੀਂ ਪੈ ਰਹੀ ਹੈਗੀ। ਤੇ ਤੀਆਂ ਲਈ ਸਪੈਸ਼ਲ ਜੇ ਤੁਸੀਂ ਸੂਟ ਰੈਡੀ ਵੀ ਕਰਵਾਉਣੇ ਆ ਤਾਂ ਤੁਸੀਂ ਕਰਵਾ ਸਕਦੇ ਹੋ, ਆਪਣਾ ਮੇਜਰਮੈਂਟ ਸੈਂਡ ਕਰਕੇ ਤੀਆਂ ਲਈ ਆਪਣੇ ਸੂਟ ਵੀ ਰੈਡੀ ਕਰਵਾ ਸਕਦੇ ਹੋ ਪਲੇਨ, ਜਿਵੇਂ ਕਿ ਤੀਆਂ ਦੇ ਫੰਕਸ਼ਨ ਹੁਣ ਸਟਾਰਟ ਹੋ ਰਹੇ ਨੇ। ਚਲੋ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ। ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਰਹੂਗਾ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਨਲਾਈਨ ਪੇਮੈਂਟ ਕਰਕੇ ਹੀ ਸੂਟਾਂ ਦੀ ਬੁਕਿੰਗ ਆਪਣੀ ਮੰਨੀ ਜਾਊਗੀ। ਤੇ ਫਿਰ ਲੈ ਕੇ ਆਉਂਦੇ ਆ। ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।